ਵਿਸਰ
ਗਈ, ਜੇ ਵਿਸਰ ਗਈ, ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ
ਵਿਸਰ ਗਈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਕੋਈ ਭਗਤ ਚੱਲ ਕੇ ਆ ਗਿਆ। ਉਹਨਾਂ ਨੇ ਪ੍ਰਸ਼ਨ ਕੀਤਾ, ਕਹਿੰਦੇ, ਬਾਬਾ ਜੀ, ਦਰਵੇਸ਼ ਕੌਣ ਹੈ? ਆਪਾਂ ਕਿਹੜੇ ਭਗਵਾਨ ਦੀ ਪੂਜਾ ਕਰਦੇ ਆਂ? ਸਾਡੇ ਸਤਿਗੁਰ ਕੋਟ ਸ਼ਹਿਰ ਵਾਲੇ ਡਾਕਟਰ ਸੁਖਮੰਦਰ ਸਿੰਘ ਜੀ, ਉਹਨਾਂ ਮਹਾਂਪੁਰਸ਼ਾਂ ਨੇ ਉਸ ਭਗਤ ਨੂੰ ਦੱਸਿਆ। ਕਹਿੰਦੇ, ਪੁੱਤ, ਤੈਥੋਂ ਇਹ ਗੱਲ ਪੁੱਛੀ ਕਿਹਨੇ ਹੈ? ਕਹਿੰਦੇ, ਮਹਾਰਾਜ ਜੀ, ਸਾਥੋਂ ਦੁਨੀਆਦਾਰ ਦੇ ਬੰਦੇ ਪੁੱਛਦੇ ਵੀ ਦਰਵੇਸ਼ ਹੈ ਕੌਣ ਹੈ, ਤੁਸੀਂ ਕਿਹੜੇ ਭਗਵਾਨ ਦੀ ਪੂਜਾ ਕਰਦੇ ਹੋ? ਸਾਡੇ ਸਤਿਗੁਰਾਂ ਨੇ ਦੱਸਿਆ, ਕਹਿੰਦੇ, ਪੁੱਤ, ਜਿੱਦੇ ਹੁਣ ਪੁੱਛਿਆ ਨਾ, ਉਦੇ ਉਸ ਨੂੰ ਦੱਸੀਂ, ਅਸੀਂ ਪੂਜਾ ਕਰਦੇ ਆਂ ਉਸ ਨਿਰਾਕਾਰ ਪਰਮਾਤਮਾ ਦੀ, ਜਿਹਨੇ ਸੰਡ ਲਾਇਆ ਟੁੱਟਿਆਂ ਧਾਗਿਆਂ ਨੂੰ, ਆ ਕੇ ਘਰ ਕਬੀਰ ਦੇ ਤਾਣੀਆਂ ਬੁਣੀਆਂ, ਲਾਜਾਂ ਰੱਖੀਆਂ ਵਿੱਚ ਭਰੀ ਸਭਾ ਦੇ ਮਾਤਾ ਦਰੋਪਤਾ ਦੀਆਂ। ਜਿਹੜਾ ਰੱਬ ਚਾਰਦਾ ਧੰਨੇ ਦੀਆਂ ਗਾਈਆਂ, ਜੇ ਮੈਂ ਗਈ, ਜੇ ਵਿਸਰ ਗਈ, ਮੈਨੂੰ ਤੂੰ ਨਾ ਵਿਸਾਰੀਂ
ਵਿਸਰ ਸਾਈਆਂ, ਜੇ ਮੈਂ
ਵਿਸਰ ਗਈ, ਜੇ ਵਿਸਰ ਗਈ, ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ
ਮੈਂ ਵਿਸਰ ਗਈ, ਜੇ ਵਿਸਰ ਗਈ, ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ
ਵਿਸਰ ਗਈ। ਕਿਹੜੇ ਵਿੱਚ ਗ੍ਰਹਿਸਤੀਆਂ ਹੋਣ ਜੋੜੇ, ਲੋਈ ਵਾਂਗ ਤੇ ਭਗਤ ਕਬੀਰ ਹੋਵੇ, ਜਿਹਦੇ ਚੂੰਬਿਆਂ ਸੂਰਮਾ ਭਗਤ ਹੋਵੇ, ਕਿਹੜੀ ਸੱਥਣੀ ਮਾਤਾ ਦਾ ਸੀਰ ਹੋਵੇ। ਰਾਮਚੰਦਰ ਦੀ ਆਗਿਆ ਸੱਤ ਮੰਨੇ, ਲਛਮਣ ਯਤੀ ਦੇ ਨਾਲ ਦਾ ਵੀਰ ਹੋਵੇ। ਉਹ ਜਿਨ੍ਹਾਂ ਕੀਤੀਆਂ ਹੈ ਨੇਕ ਕਮਾਈਆਂ, ਜੇ ਮੈਂ
ਵਿਸਰ ਗਈ,
ਜੇ ਵਿਸਰ ਗਈ, ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ
ਵਿਸਰ ਗਈ, ਜੇ ਵਿਸਰ ਗਈ, ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ
ਵਿਸਰ ਗਈ। ਉਹ ਬਾਣੀ ਪੜ੍ਹਦਿਆਂ ਉਮਰ ਗੁਜ਼ਾਰ ਛੱਡੀ ਤੇ ਅੱਖੀਂ ਵੇਖਿਆ ਵਿੱਚ ਪੁਰਾਣ ਹੈ ਨਾ। ਬਹੁਤੀ ਗੱਲ ਤਾਂ ਪਰਾਂ ਤੋਂ ਪਰਾਂ ਰਹਿ ਗਈ, ਉੱਥੇ ਪਹੁੰਚਦਾ ਭਗਤ ਜੀ ਵੇਦ ਪੁਰਾਣ ਹੈ ਨਾ। ਬਹੁਤੇ ਕਬੀਰ ਵਰਗੇ ਸੰਤਾਂ ਨੇ ਰਮਜ਼ ਮਲੂਮ ਕੀਤੀ, ਜਿਨ੍ਹਾਂ ਰੱਖਿਆ ਖੁਦੀ ਗੁਮਾਨ ਹੈ ਨਾ। ਜਿਨ੍ਹਾਂ ਨੇ ਸੱਚੇ ਰੱਬ ਨਾਲ ਪੱਗਾਂ ਵਟਾਈਆਂ, ਜੇ ਮੈਂ
ਵਿਸਰ ਗਈ,
ਜੇ ਵਿਸਰ ਗਈ, ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ
ਵਿਸਰ ਗਈ, ਜੇ ਵਿਸਰ ਗਈ ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ
ਵਿਸਰ ਗਈ, ਜੇ ਵਿਸਰ ਗਈ ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ
ਵਿਸਰ ਗਈ। ਮੈਂ ਗੁਨਾਹੀ ਕੀ ਕੀ ਗਾ ਕੇ ਦੱਸ ਦਿਆਂ ਸਿਫਤਾਂ ਤੇਰੀਆਂ ਰੱਬ ਦੁਨੀਆ ਤੇ ਆਇਆਂ ਦੀਆਂ। ਮੇਰਿਆ ਪ੍ਰੀਤਮਾ ਤੇਰੀਆਂ ਤੇਰਿਆਂ ਕੋਲੋਂ ਨਾ ਰੂਪ ਪਿਆਰਿਆਂ ਸੰਤਾਂ ਭਗਤਾਂ ਦੀਆਂ, ਜਿਨ੍ਹਾਂ ਨੇ ਉੱਤੋਂ ਦੀ ਕੱਚਿਆਂ ਧਾਗਿਆਂ ਦੀਆਂ ਓਏ ਪੌੜੀਆਂ ਅਰਸ਼ ਨੂੰ ਲਾਈਆਂ। ਜੇ ਮੈਂ
ਵਿਸਰ ਗਈ,
ਜੇ ਵਿਸਰ ਗਈ ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ ਵਿਸਰ ਗਈ,
ਜੇ ਵਿਸਰ ਗਈ ਮੈਨੂੰ ਤੂੰ ਨਾ
ਵਿਸਾਰੀਂ ਸਾਈਆਂ, ਜੇ ਮੈਂ ਵਿਸਰ
ਗਈ, ਜੇ ਵਿਸਰ ਗਈ ਮੈਨੂੰ ਤੂੰ ਨਾ ਵਿਸਾਰੀਂ
ਸਾਈਆਂ, ਜੇ ਮੈਂ ਵਿਸਰ ਗਈ।
ਜੀ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ, ਡੀਕਦੀਆਂ।
ਦੇ ਦਰਸ਼ਨ ਗੁਰ ਮੇਰੇ
ਸੰਗਤਾਂ ਡੀਕਦੀਆਂ ਜੀ ਡੀਕਦੀਆਂ। ਦੇ ਦਰਸ਼ਨ
ਗੁਰ ਮੇਰੇ
ਸੰਗਤਾਂ ਡੀਕਦੀਆਂ ਜੀ ਡੀਕਦੀਆਂ। ਦੇ
ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ।
ਦਰਜੇ ਪਰ ਦਰਜੇ ਡਾਢਾ ਬੈਠੋ ਮੇਜ਼ ਤੇ ਕੁਰਸੀਆਂ, ਸਤਿਗੁਰ ਸੋਹਣੀ ਜੋੜੀ ਵਾਲਿਓ ਵਿੱਚ ਭਾਰੀਆਂ ਸੰਗਤਾਂ ਦੇ। ਫੇਰ ਜਸ ਹੋਣਗੇ ਧਰਮੀਆਂ ਤੇਰੇ ਸੰਗਤਾਂ
ਡੀਕਦੀਆਂ
ਜੀ ਉਡੀਕਦੀਆਂ।
ਦੇ ਦਰਸ਼ਨ
ਗੁਰ ਮੇਰੇ ਸੰਗਤਾਂ
ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ
ਗੁਰ ਮੇਰੇ
ਸੰਗਤਾਂ ਡੀਕਦੀਆਂ ਜੀ ਉਡੀਕਦੀਆਂ।
ਦੇ ਦਰਸ਼ਨ ਗੁਰ ਮੇਰੇ ਸੰਗਤਾਂ
ਡੀਕਦੀਆਂ। ਪਤਾ ਨਹੀਂ ਸਤਿਗੁਰ ਜੀ ਕੈ ਯੁੱਗ ਤੇ ਸਦੀਆਂ ਬੀਤ ਗਈਆਂ, ਸੋਡੇ ਨਾਲੋਂ ਬੇਮੁਖ ਹੋਇਆਂ ਨੂੰ। ਪਤਾ ਨਹੀਂ ਮੈਂ ਵਰਗੀ ਨੇ ਹੋਰ ਕਿੰਨਾ ਕੁ ਚਿਰ ਫਿਰਦੇ ਰਹਿਣਾ ਸੀ ਭਟਕਦੇ ਵਿੱਚ ਗੇੜ 84 ਦੇ। ਜੇ ਮੇਲੇ ਹੁੰਦੇ ਨਾ ਧਰਮੀਆਂ ਸੰਗਤਾਂ
ਤੇਰੇ ਡੀਕਦੀਆਂ, ਹੁਣ ਡੀਕਦੀਆਂ।
ਦੇ
ਦਰਸ਼ਨ ਗੁਰ ਮੇਰੇ ਸੰਗਤਾਂ
ਉਡੀਕਦੀਆਂ।
ਜੀ ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ
ਸੰਗਤਾਂ ਉਡੀਕਦੀਆਂ। ਸਾਡੇ ਬੇਲੈਕਾਂ ਨਾਲੋਂ ਤਾਂ ਕੱਖ ਕਾਨੇ ਚੰਗੇ, ਮਾਣੂਕੀ ਨਗਰੀ ਦੀਆਂ ਉਹਨਾਂ ਗਲੀਆਂ ਤੇ ਰਾਹਾਂ ਦੇ ਧੂੜੀ ਚੱਕ ਲਵਾਂ ਨਾਲ ਮਸਤਕ ਦੇ ਸੋਹਣੇ ਪਾਣੀਆਂ ਵਾਲਿਆ, ਉਹਨਾਂ ਰਾਸਤਿਆਂ ਦੀ ਜਿੱਥੇ ਇੱਥੇ ਕਦਮ ਟੇਕ
ਗਏ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ, ਹੁਣ ਉਡੀਕਦੀਆਂ
ਦੇ
ਦਰਸ਼ਨ ਗੁਰ ਮੇਰੇ
ਸੰਗਤਾਂ ਉਡੀਕਦੀਆਂ ਜੀ ਉਡੀਕਦੀਆਂ ਦੇ
ਦਰਸ਼ਨ ਗੁਰ ਮੇਰੇ
ਸੰਗਤਾਂ ਉਡੀਕਦੀਆਂ। ਵੀਰੋ, ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਮੰਗਲ ਗਾਏ, ਚਾ ਚੱਕਿਆ ਗਿਆ ਨਾ ਕੋਲੋਂ ਧਰਤੀ ਮਾਤਾ ਦਿਓ। ਜਦੋਂ ਵਿੱਚ ਗਿੱਲ ਮਾਣੂਕਿਆਂ ਦੀ ਨਗਰੀ ਦੇ ਆਉਣੇ ਹੋ ਗਏ ਸੀ ਧਰਮੀਆਂ ਤੇਰੇ
ਸੰਗਤਾਂ ਉਡੀਕਦੀਆਂ
ਜੀ ਉਡੀਕਦੀਆਂ
ਦੇ ਦਰਸ਼ਨ ਗੁਰ ਮੇਰੇ ਸੰਗਤਾਂ
ਉਡੀਕਦੀਆਂ ਜੀ ਉਡੀਕਦੀਆਂ ਦੇ
ਦਰਸ਼ਨ ਗੁਰ ਮੇਰੇ ਸੰਗਤਾਂ
ਉਡੀਕਦੀਆਂ।